ਸਤਿ ਸ਼੍ਰੀ ਅਕਾਲ ਜੀ, ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਾਰੇ ਲੋਕਾਂ ਦਾ ਸੋਚਣ ਦਾ ਤਰੀਕਾ ਅਲੱਗ ਹੈ, ਤੇ ਤੁਹਾਡੇ ਹਿਸਾਬ ਦੇ ਨਾਲ ਵਾਸਤੂ ਸ਼ਾਸਤਰ ਕੀ ਹੈ?
ਤੁਸੀਂ ਬਹੁਤ ਅੱਛਾ ਕੁਐਸਚਨ ਪੁੱਛਿਆ ਜੀ ਕਿ ਜਿਹੜਾ ਵਾਸਤੂ ਸ਼ਾਸਤਰ ਹੈ, ਲੋਕ ਇਹਦੇ ਵਿੱਚ ਬਹੁਤ ਉਲਝ ਚੁੱਕੇ ਹਨ। ਵਾਸਤੂ ਸ਼ਾਸਤਰ ਨੇ ਕੋਈ ਗਲਤ ਨਹੀਂ ਸੀਗਾ ਪੁਰਾਣੇ ਸਮੇਂ 'ਚ ਜੋ ਸ਼ੁਰੂ ਸੀ, ਪਰ ਲੋਕਾਂ ਨੇ ਇਸ ਨੂੰ ਧੰਦਾ ਬਣਾ ਕੇ ਲੋਕਾਂ ਦੇ ਬਣੇ ਬਣਾਏ ਘਰ, ਕਹਿੰਦੀਆਂ ਕਹਾਉਂਦੀਆਂ ਕੋਠੀਆਂ, ਮਹਿਲ ਵਾਸਤੂ ਦੇ ਬਹਾਨੇ ਦੁਆਰਾ ਤੁੜਵਾ ਦਿੱਤੇ ਜਾਂਦੇ ਨੇ, ਜਿਹਦੇ ਨਾਲ ਲੱਖਾਂ ਕਰੋੜਾਂ ਦਾ ਨੁਕਸਾਨ ਤੱਕ ਲੋਕਾਂ ਦਾ ਹੁੰਦਾ ਹੈ। ਤੁਸੀਂ ਦੇਖੋ, ਜਿਹੜੇ ਵਾਸਤੂ ਸ਼ਾਸਤਰ ਦੇ ਦੁਆਰਾ ਚੰਡੀਗੜ੍ਹ ਚਲੇ ਜਾਓ, ਬਹੁਤ ਫਲੈਟ ਬਣੇ ਹੋਣਗੇ, 10-10 ਮੰਜ਼ਿਲਾ ਫਲੈਟ ਬਣੇ ਨੇ। ਉਹ ਫਲੈਟਾਂ ਦੇ ਜਿਹੜੇ ਸਿਸਟਮ ਨੇ, ਉਹ ਵਾਸਤੂ ਦੇ ਹਿਸਾਬ ਨਾਲ ਹੀ ਨੇ। ਵਾਸਤੂ ਦੇ ਹਿਸਾਬ ਨਾਲ ਹੀ ਉਹਨਾਂ ਦੇ ਰਸੋਈ ਘਰ ਹੈ, ਵਾਸਤੂ ਦੇ ਹਿਸਾਬ ਨਾਲ ਹੀ ਉਹਨਾਂ ਦੇ ਵਾਸ਼ਰੂਮ ਨੇ, ਵਾਸਤੂ ਦੇ ਹਿਸਾਬ ਨਾਲ ਹੀ ਉਹਨਾਂ ਦੇ ਬੈੱਡਰੂਮ ਨੇ। ਪਰ ਤੁਸੀਂ ਸੋਚ ਕੇ ਦੇਖੋ, ਜਿਹੜੇ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਬਣੇ ਨੇ, ਕੀ ਉਹਨਾਂ ਫਲੈਟਾਂ ਦੇ ਵਿੱਚ ਕੀ ਲੋਕ ਗਰੀਬ ਨਹੀਂ ਹਨ? ਕੀ ਉਹਨਾਂ ਫਲੈਟਾਂ ਦੇ ਵਿੱਚ ਲੋਕ ਬਿਮਾਰ ਨਹੀਂ ਹਨ? ਕੀ ਉਹਨਾਂ ਫਲੈਟਾਂ ਦੇ ਵਿੱਚ ਲੋਕ ਕਰਜ਼ਾਈ ਨਹੀਂ ਹਨ? ਕੀ ਉਹਨਾਂ ਫਲੈਟਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਕੀ ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਨਹੀਂ ਆਉਂਦੀਆਂ? ਸੋ ਸਰਾਸਰ ਇਹ ਝੂਠ ਹੈ, ਕਿਉਂਕਿ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਨੂੰ ਇੱਕ ਹਿਸਾਬ ਨਾਲ ਬਣਾਇਆ ਹੈ। ਜਿਹੜੀਆਂ ਪਰਮਾਤਮਾ ਦੀਆਂ ਬਣਾਈਆਂ ਸ਼ਕਤੀਆਂ ਨੇ, ਜਿਵੇਂ ਆਪਾਂ ਸੂਰਜ ਨੂੰ ਦੇਖ ਲਈਏ, ਸੂਰਜ ਨੇ ਅੱਜ ਤੱਕ ਕਿਸੇ ਨਾਲ ਦਵੈਤ ਨਹੀਂ ਕੀਤਾ। ਸੂਰਜ ਕੋਈ ਚੰਗਾ ਇਨਸਾਨ ਹੈ, ਮਾੜਾ ਇਨਸਾਨ ਹੈ, ਕੋਈ ਗਲਤ ਹੈ, ਕੋਈ ਕਿਸੇ ਤਰ੍ਹਾਂ ਦਾ ਵੀ ਹੈ, ਸੂਰਜ ਦਾ ਕੰਮ ਹੈ ਕਿ ਉਹ ਆਪਣੀ ਡਿਊਟੀ ਨਿਭਾ ਰਿਹਾ ਹੈ, ਸਭਨਾਂ ਨੂੰ ਰੋਸ਼ਨੀ ਦੇ ਰਿਹਾ ਹੈ। ਇਸੇ ਤਰ੍ਹਾਂ ਜਿਹੜੀ ਹਵਾ ਹੈ, ਪਾਣੀ ਹੈ, ਉਹ ਕਦੇ ਕਿਸੇ ਨਾਲ ਦਬੈਤ ਨਹੀਂ ਕਰਦੀ। ਕੀ ਪਰਮਾਤਮਾ ਕਿਸੇ ਨਾਲ ਦਬੈਤ ਕਰ ਸਕਦਾ ਹੈ? ਲੋਕਾਂ ਨੇ ਇਹ ਜਿਹੜਾ ਵਾਸਤੂ ਦਾ ਸਿਸਟਮ ਹੈ, ਇਹਨੂੰ ਇੰਨਾ ਕੁ ਗਲਤ ਤਰੀਕੇ ਨਾਲ ਪੇਸ਼ ਕੀਤਾ ਕਿ ਲੋਕ ਡਰਦੇ ਮਾਰੇ ਇਹ ਵਾਸਤੂ 'ਚ ਉਲਝ ਕੇ ਹੀ ਬਿਨਾਂ ਕੰਮ ਤੋਂ ਬਿਮਾਰ ਹੋ ਜਾਂਦੇ ਨੇ। ਤੁਸੀਂ ਦੇਖੋ, ਵਾਸਤੂ ਦੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਕੇ ਹਟਿਆ, ਗੱਲ ਕਰਕੇ ਹਟਿਆ ਕਿ ਵਾਸਤੂ ਦੇ ਹਿਸਾਬ ਨਾਲ ਜਿਹੜੇ ਘਰ ਬਣੇ ਹੋਏ ਨੇ, ਉਹ ਬਿਲਕੁਲ ਸਹੀ ਤਰੀਕੇ ਨਾਲ ਬਣੇ ਨੇ, ਪਰ ਉਹਨਾਂ 'ਚ ਵੀ ਤਾਂ ਲੋਕ ਬਿਮਾਰ ਰਹਿੰਦੇ ਨੇ, ਉਹਨਾਂ 'ਚ ਵੀ ਤਾਂ ਲੋਕ ਕਰਜ਼ਾਈ ਨੇ, ਤਾਂ ਵਾਸਤੂ ਕਿੱਥੇ ਕੰਮ ਕਰ ਰਿਹਾ ਹੈ? ਸੋ ਸਾਨੂੰ ਇੱਕ ਡਰ ਦਾ ਮਾਹੌਲ ਦਿੱਤਾ ਜਾ ਰਿਹਾ ਹੈ। ਡਰ ਸਾਨੂੰ ਇੰਨਾ ਕੁ ਸਾਡੇ ਤੇ ਹਾਵੀ ਕਰਾ ਦਿੱਤਾ ਜਾਂਦਾ ਹੈ ਕਿ ਜਿਹਦੇ ਅਸੀਂ ਡਰ ਦੇ ਵਿੱਚ ਰਹਿ ਕੇ ਅਸੀਂ ਆਪਣੇ ਨੁਕਸਾਨ ਆਪ ਹੀ ਕਰ ਰਹੇ ਹਾਂ। ਜਿਵੇਂ ਤੁਸੀਂ ਦੇਖੋ ਕਿ ਪੁਰਾਣੇ ਸਮਿਆਂ ਦੇ ਵਿੱਚ ਇੱਕ ਜਦੋਂ ਅਸੀਂ ਛੋਟੇ ਬੱਚੇ ਸੀ, ਮਾਂ-ਬਾਪ ਇੱਕ ਸਿਰਫ ਬੱਚੇ ਨੂੰ ਪਰੇ ਕਰਨ ਲਈ ਇੱਕ ਸਾਨੂੰ ਡਰ ਦੇ ਦਿੰਦੇ, ਬੇਟਾ ਬਾਹਰ ਨਾ ਜਾਈਂ, ਤੈਨੂੰ ਕੋਈ ਬਾਬਾ ਫੜ ਕੇ ਲੈ ਜਾਊ, ਜਾਂ ਬਾਹਰ ਨਾ ਬੇਟਾ, ਬਾਹਰ ਹਨੇਰੇ ਵਿੱਚ ਨਾ ਜਾਈਂ, ਉੱਥੇ ਭੂਤ ਬੈਠਾ ਹੈ। ਸਾਡੇ ਮਨਾਂ 'ਚ ਇਹ ਗੱਲਾਂ ਇੰਨੀਆਂ ਕੁ ਗਹਿਰੀਆਂ ਕਰਦੇ ਕਿ ਅੱਜ ਤੱਕ ਸਾਡੇ 'ਚੋਂ ਡਰ ਨਹੀਂ ਜਾ ਰਹੇ। ਅਸੀਂ ਹਨੇਰੇ ਵਿੱਚ ਲੋਕ ਚਲੇ ਜਾਂਦੇ ਹਨ, ਉਹਨਾਂ ਨੂੰ ਹਨੇਰੇ ਵਿੱਚ ਇੱਕ ਪਜਾਮਾ ਲਟਕਦਾ ਵੀ ਐਂ ਲੱਗਦਾ ਹੈ ਕਿ ਉੱਥੇ ਭੂਤ ਖੜਾ ਹੈ, ਪ੍ਰੇਤ। ਸੋ ਕਹਿਣ ਤੋਂ ਭਾਵ ਹੈ ਕਿ ਇਹ ਡਰ ਦਾ ਸਿਸਟਮ ਹੈ। ਇਹ ਸਾਨੂੰ ਡਰ ਇਸ ਤਰੀਕੇ ਨਾਲ ਸਾਡੇ ਤੇ ਹਾਵੀ ਕਰਾ ਦਿੱਤਾ ਗਿਆ ਵਾਸਤੂ ਦੇ ਬਹਾਨੇ ਦੁਆਰਾ ਕਿ ਲੋਕਾਂ ਦੇ ਨੁਕਸਾਨ ਆ। ਸੋ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਚੋਂ ਉੱਚੇ ਉੱਠੋ।
ਕਦੇ ਕੋਈ ਵਾਸਤੂ ਕਿਸੇ ਦਾ ਨੁਕਸਾਨ ਨਹੀਂ ਕਰਦਾ। ਤੁਹਾਡਾ ਘਰ ਜਿਸ ਤਰੀਕੇ ਨਾਲ ਵੀ ਬਣਿਆ, ਤੁਸੀਂ ਇਹ ਦੇਖੋ ਕਿ ਤੁਹਾਨੂੰ ਤੁਹਾਡੀ ਥੋੜੀ ਜਗ੍ਹਾ ਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਉਹ ਤੋਂ ਸਹੀ ਤਰੀਕੇ ਨਾਲ ਕੰਮ ਲੈ ਸਕਦੇ ਹੋ। ਸੋ ਇਸ ਕਰਕੇ ਇਹਨਾਂ ਵਹਿਮਾਂ ਭਰਮਾਂ ਤੋਂ ਉੱਚੇ ਉੱਠ ਕੇ ਮਾਲਕ ਦੀ ਭਗਤੀ ਵੱਲ ਜੁੜੋ। ਉਹ ਪਰਮਾਤਮਾ ਕਦੇ ਕਿਸੇ ਦਾ ਨੁਕਸਾਨ ਨਹੀਂ ਕਰਦਾ। ਅਸੀਂ ਆਪਣੇ ਡਰ ਨਾਲ ਹੀ ਆਪਣੇ ਨੁਕਸਾਨ ਕਰਦੇ ਹਾਂ। ਜਿਵੇਂ ਤੁਸੀਂ ਦੇਖੋ, ਪਿੱਛੇ ਜੇ ਕਰੋਨਾ ਕਾਲ ਆਇਆ ਜੀ।
ਹਾਂਜੀ।
ਕਰੋਨਾ ਕਾਲ ਦੇ ਵਿੱਚ ਲੋਕ ਓਨੇ ਕਰੋਨਾ ਨਾਲ ਨਹੀਂ ਮਰੇ ਜਿੰਨੇ ਕਰੋਨਾ ਦੇ ਡਰ ਦੁਆਰਾ ਮਰੇ ਨੇ। ਮੈਨੂੰ ਇੱਥੇ ਇੱਕ ਕਹਾਣੀ ਯਾਦ ਆ ਗਈ ਕਿ ਇੱਕ ਪਿੰਡ ਦੇ ਬਾਹਰ ਇੱਕ ਫਕੀਰ ਬੈਠਾ ਸੀ। ਫਕੀਰ ਆਪਣੀ ਭਗਤੀ ਦੇ ਵਿੱਚ ਲੀਨ ਸੀ ਤੇ ਜਦੋਂ ਦੇਖ ਰਿਹਾ ਕਿ ਕੁਝ ਜੰਮ ਨਿਕਲਦੇ, ਉਹ ਸੋਚਦੇ ਵੀ ਸੰਤ ਸਾਧੂ ਜੀ ਬੈਠੇ ਨੇ ਤੇ ਇਹਨਾਂ ਨੂੰ ਨਮਸਕਾਰ ਕਰ ਦਈਏ। ਉਹ ਨਮਸਕਾਰ ਕਰਕੇ ਜਦੋਂ ਪਿੰਡ ਵਿੱਚ ਜਾਣ ਲੱਗੇ ਤੇ ਸਾਧੂ ਜੀ ਉਹਨਾਂ ਨੂੰ ਪੁੱਛਦੇ, ਸੰਤ ਜੀ, ਕਿ ਤੁਸੀਂ ਕਿੱਧਰ ਨੂੰ ਚੱਲੇ ਹੋ? ਉਹ ਕਹਿੰਦੇ ਜੀ ਉੱਪਰੋਂ ਨਾ ਹੁਕਮ ਹੋਇਆ ਕਿ ਅਸੀਂ ਨਾ 100 ਬੰਦੇ ਨੂੰ ਲੈ ਕੇ ਜਾਣਾ। ਉਹ ਕਹਿੰਦੇ ਠੀਕ ਹੈ ਜੀ, ਪਰਮਾਤਮਾ ਦਾ ਹੁਕਮ ਹੈ, 100 ਬੰਦੇ ਨੂੰ ਤੁਸੀਂ ਲੈ ਜਾਓ। ਪਰ ਜਦੋਂ ਜਾਣ ਲੱਗੇ 1000 ਬੰਦਾ ਮਰ ਗਿਆ ਜੀ। ਸੰਤ ਉਹਨਾਂ ਨੂੰ ਪੁੱਛਦੇ ਨੇ ਜੰਮ ਨੂੰ ਵੀ ਭਾਈ ਤੂੰ ਇੱਧਰ ਆ, ਤੂੰ ਤਾਂ ਮੈਨੂੰ 100 ਬੰਦਾ ਕਿਹਾ ਸੀ। ਉਹ ਕਹਿੰਦੇ ਜੀ ਅਸੀਂ ਤਾਂ 100 ਹੀ ਬੰਦਾ ਲੈ ਕੇ ਚੱਲੇ ਆ, ਜਿਹੜਾ 900 ਬੰਦਾ ਡਰ ਨਾਲ ਮਰ ਗਿਆ ਜੀ। ਸੋ ਇਸੇ ਤਰ੍ਹਾਂ ਜਿਹੜਾ ਕਰੋਨਾ ਕਾਲ ਦੇ ਵਿੱਚ ਜਿਹੜਾ ਸਿਸਟਮ ਸੀ, ਲੋਕ ਓਨੇ ਕਰੋਨਾ ਦੀ ਬਿਮਾਰੀ ਨਾਲ ਨਹੀਂ ਮਰੇ ਜਿੰਨੇ ਡਰ ਨਾਲ ਮਰੇ ਹਨ। ਇਸੇ ਤਰ੍ਹਾਂ ਇਹ ਜਿਹੜਾ ਵਾਸਤੂ ਦਾ ਡਰ ਸਾਨੂੰ ਪਾ ਕੇ ਸਾਡੇ ਨੁਕਸਾਨ ਕੀਤੇ ਜਾ ਰਹੇ ਨੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਮੇਰੀ ਇਸ ਵਿਚਾਰ ਨੂੰ ਸੁਣ ਰਹੇ ਹਨ, ਉਹ ਇਹਨਾਂ ਚੀਜ਼ਾਂ ਦੀ ਤੋਂ ਫਿਕਰ ਨਾ ਕਰਨ, ਭੈ ਭੀਤ ਨਾ ਹੋਣ। ਕੋਈ ਕੋਈ ਵਾਸਤੂ ਕਿਸੇ ਦਾ ਪੰਜੀ ਦਾ ਨੁਕਸਾਨ ਨਹੀਂ ਕਰਦਾ। ਸੋ ਇਸ ਕਰਕੇ ਉਹ ਆਪਣੇ ਆਪ ਨੂੰ ਉੱਚਾ ਲੈ ਕੇ ਜਾਣ, ਇਹਨਾਂ ਵਹਿਮਾਂ ਭਰਮਾਂ ਤੋਂ ਪਰੇ ਹਟੋ ਜੀ।
ਵਾਸਤੂ ਨੂੰ ਲੈ ਕੇ ਲੋਕ ਆਪਣੇ ਘਰਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਗਲਤੀਆਂ ਕਰਦੇ ਹਨ?
ਵਾਸਤੂ ਦੇ ਹਿਸਾਬ ਨਾਲ ਜਿਵੇਂ ਹੁਣ ਮੰਨ ਲਓ ਕਿਸੇ ਬੰਦੇ ਦਾ ਜਿਹੜਾ ਵਾਸ਼ਰੂਮ ਹੈ, ਉਹ ਮਤਲਬ ਕਿ ਪੂਰਬ ਦੀ ਦਿਸ਼ਾ ਵੱਲ ਬਣਿਆ। ਉਹ ਅਗਲੇ ਨੂੰ ਮਜਬੂਰੀ ਸੀ, ਉਹਦੇ ਕੋਲ ਜਗ੍ਹਾ ਘੱਟ ਸੀ, ਉਹਨੇ ਉਸ ਤਰੀਕੇ ਨਾਲ ਬਣਾ ਲਿਆ। ਸਾਨੂੰ ਉਹ ਇੰਨਾ ਕੁ ਡਰ ਪਾ ਦਿੱਤਾ ਜਾਂਦਾ ਹੈ ਕਿ ਜੀ ਉਹ ਜਿਹੜਾ ਵਾਸ਼ਰੂਮ ਹੈ ਉਹ ਉੱਥੇ ਨਹੀਂ ਚਾਹੀਦਾ, ਸੋ ਇਹ ਸਾਡੇ ਕਿਸੇ ਹੋਰ ਪਾਸੇ ਚਾਹੀਦਾ ਹੈ ਤੇ ਉੱਥੇ ਸਾਨੂੰ ਮੰਦਿਰ ਚਾਹੀਦਾ ਹੈ ਜੀ, ਸਾਨੂੰ ਉੱਥੇ ਆਹ ਚੀਜ਼ ਚਾਹੀਦੀ ਹੈ। ਸੋ ਕਹਿਣ ਦਾ ਭਾਵ ਮੈਨੂੰ ਇਹ ਦੱਸੋ ਕਿ ਪਰਮਾਤਮਾ ਹਰ ਜਗ੍ਹਾ ਨਹੀਂ ਹੈ?
ਹਰ ਜਗ੍ਹਾ ਮੌਜੂਦ ਹੈ।
ਕੋਈ ਜਗ੍ਹਾ ਐਸੀ ਹੈ ਜਿੱਥੇ ਪਰਮਾਤਮਾ ਨਾ ਹੋਵੇ? ਗੁਰੂ ਸਾਹਿਬ ਤਾਂ ਕਹਿੰਦੇ ਬਿਨ ਨਾਮੇ ਕੋਈ ਥਾਂ ਨਾ, ਹਰ ਜਗ੍ਹਾ ਉਹ ਪਰਮਾਤਮਾ ਹੈ, ਹਰ ਜਗ੍ਹਾ ਉਹ ਨਾਮ ਵਿਆਪਕ ਹੈ। ਸੋ ਅਸੀਂ ਬਿਨਾਂ ਕੰਮ ਤੋਂ ਇਹ ਡਰ ਦੇ ਵਿੱਚ ਅਸੀਂ ਰਹਿ ਰਹੇ ਹਾਂ ਜੀ।
ਤੁਹਾਡੇ ਹਿਸਾਬ ਦੇ ਨਾਲ ਲੋਕ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਕਿਵੇਂ ਆ ਸਕਦੇ ਹਨ?
ਸਭ ਤੋਂ ਵੱਡੀ ਗੱਲ ਇਹ ਹੈ ਜੀ, ਜਿਸ ਘਰ ਦੇ ਵਿੱਚ ਪ੍ਰੇਮ ਹੈ ਨਾ ਜੀ, ਉਸ ਘਰ ਦੇ ਵਿੱਚ ਤਿੰਨ ਚੀਜ਼ਾਂ ਪੱਕੀਆਂ ਰਹਿੰਦੀਆਂ ਨੇ, ਜਿਵੇਂ ਲਕਸ਼ਮੀ, ਅੰਨਪੂਰਨਾ ਤੇ ਸਰਸਵਤੀ। ਇਹਨਾਂ ਦੀ ਮਜਬੂਰੀ ਹੋ ਜਾਂਦੀ ਹੈ, ਇਹ ਘਰ ਛੱਡ ਕੇ ਨਹੀਂ ਜਾ ਸਕਦੀਆਂ। ਜਿਸ ਤਰ੍ਹਾਂ ਸਾਡੇ ਘਰ ਦੇ ਵਿੱਚ ਸਾਡੇ ਬਜ਼ੁਰਗ ਨੇ, ਮਾਤਾ ਪਿਤਾ ਨੇ, ਉਹਨਾਂ ਦਾ ਸਤਿਕਾਰ ਤੇ ਪਿਆਰ, ਉਹਨਾਂ ਦੀ ਇੱਜ਼ਤ, ਘਰ ਦੇ ਵਿੱਚ ਬੱਚੇ ਨੇ, ਭੈਣ ਭਾਈ ਨੇ, ਇਸਤਰੀ ਤੇ ਆਦਮੀ ਨੇ ਆਪਸ 'ਚ, ਇਹਨਾਂ ਸਭਨਾਂ ਦਾ ਪ੍ਰੇਮ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਸ ਘਰ ਦੇ ਵਿੱਚ ਪ੍ਰੇਮ ਨਹੀਂ ਹੈ, ਉੱਥੇ ਇਹ ਤਿੰਨੇ ਚੀਜ਼ਾਂ ਬਿਲਕੁਲ ਗਾਇਬ ਹੋ ਜਾਂਦੀਆਂ। ਹੁਣ ਪਿੱਛੇ ਸਾਡੇ ਕੋਲੇ ਇੱਕ ਪਰਿਵਾਰ ਆਇਆ, ਜਿਸ ਪਰਿਵਾਰ ਦੇ ਸਿਰ ਦੇ ਉੱਤੇ ਕਾਫੀ ਕਰੋੜਾਂ ਰੁਪਏ ਕਰਜ਼ਾ ਸੀ।
ਉਹ ਕਿਸੇ ਵਾਸਤੂ ਸ਼ਾਸਤਰ ਵਾਲੇ ਕੋਲ ਚਲੇ ਗਏ। ਉਹ ਕਹਿੰਦੇ ਵੀ ਤੁਹਾਡੇ ਘਰ ਦਾ ਜਿਹੜਾ ਵਾਸਤੂ ਹੈ ਨਾ, ਬਿਲਕੁਲ ਖਰਾਬ ਹੈ ਜੀ, ਵੀ ਜਿਹਦੇ ਕਰਕੇ ਤੁਹਾਡੇ ਘਰ ਦਾ ਨੁਕਸਾਨ ਹੋ ਰਿਹਾ। ਉਹਨਾਂ ਨੇ ਠੀਕ ਹੈ ਜੀ, ਹੁਣ ਡਰਦਾ ਬੰਦਾ ਕੀ ਨਹੀਂ ਕਰਦਾ, ਉਹਨਾਂ ਨੇ ਉਸ ਬੰਦੇ ਦੇ ਪਿੱਛੇ ਲੱਗ ਕੇ ਆਪਣੇ ਘਰ ਦਾ ਕਾਫੀ ਤੋੜ ਤੜਾਈ ਕੀਤੀ। ਤੋੜ ਤੜਾਈ ਕਰਨ ਤੋਂ ਬਾਅਦ ਵਿੱਚ ਉਲਟਾ ਹੋਰ ਕਰਜ਼ਾ ਚੜ੍ਹ ਗਿਆ, ਕਾਰੋਬਾਰ ਤਾਂ ਫਿਰ ਸੈੱਟ ਨਾ ਆਇਆ, ਕਿਉਂਕਿ ਗਲਤੀਆਂ ਸਾਡੇ ਤੋਂ ਹੋ ਜਾਂਦੀਆਂ। ਅਸੀਂ ਉਸ ਗਲਤੀਆਂ ਨੂੰ ਵਿਚਾਰਨ ਦੀ ਬਜਾਏ ਅਸੀਂ ਲੋਕਾਂ ਦੇ ਕੋਲ ਜਾਂਦੇ ਹਾਂ। ਜਦੋਂ ਲੋਕਾਂ ਕੋਲ ਜਾਂਦੇ, ਉਹਨਾਂ ਨੂੰ ਪਤਾ ਉਹ ਸਾਡਾ ਸ਼ੋਸ਼ਣ ਕਰਦੇ ਨੇ। ਸੋ ਜਦੋਂ ਉਹ ਮੇਰੇ ਪਾਸ ਆਏ, ਮੈਂ ਉਹਨਾਂ ਨੂੰ ਕਿਹਾ, ਭਾਈ ਤੁਸੀਂ ਬੈਠ ਕੇ ਨਾ ਆਪਣੀਆਂ ਗਲਤੀਆਂ ਨੂੰ ਦੇਖੋ, ਕਿੱਥੇ ਕਿੱਥੇ ਤੁਹਾਡੇ ਤੋਂ ਗਲਤੀਆਂ, ਔਰ ਤੁਸੀਂ ਟੋਟਲ ਜਿਹੜੀ ਤਵੱਜੋ ਆਪਣੇ ਕਾਰੋਬਾਰ ਵੱਲ ਦਿਓ। ਜਦੋਂ ਉਹਨਾਂ ਨੇ ਇਸ ਮੇਰੀ ਗੱਲ ਨੂੰ ਸੁਣ ਕੇ ਉਹਨਾਂ ਨੇ ਆਪਣੀਆਂ ਗਲਤੀਆਂ ਦੇਖੀਆਂ ਕਿੱਥੇ ਕਿੱਥੇ ਹੋਈਆਂ, ਤੇ ਉਹਨਾਂ ਨੇ ਸਾਰਿਆਂ ਨੇ ਆਪਣੇ ਕਾਰੋਬਾਰ ਵੱਲ ਪੂਰਾ ਧਿਆਨ ਦੇ ਦਿੱਤਾ, ਤੇ ਤੁਸੀਂ ਅੱਜ ਉਹਨਾਂ ਦੇ ਸਿਰ ਤੋਂ ਕਰਜ਼ਾ ਉਤਰ ਗਿਆ। ਨਾ ਕਿ ਵਾਸਤੂ ਦੇ ਠੀਕ ਕਰਨਾ ਕਰਜ਼ਾ ਉਤਰਦਾ, ਕਰਜ਼ਾ ਤੁਹਾਡੀ ਨਵੀਂ ਟੈਕਨੀਕ ਦੇ ਨਾਲ ਉਤਰਦਾ। ਜਿਵੇਂ ਅੱਜ ਕੱਲ੍ਹ ਮਸ਼ੀਨਰੀ ਬਹੁਤ ਬਿਹਤਰ ਹੋ ਗਈ ਹੈ, ਜੇ ਅਸੀਂ ਪੁਰਾਤਨ ਤੌਰ ਤੇ ਫਸੇ ਰਵਾਂਗੇ ਤਾਂ ਕੀ ਹੋਵੇਗਾ? ਸਾਡਾ ਕੰਮ ਕਾਰ ਨਹੀਂ ਚੱਲੇਗਾ। ਤੁਸੀਂ ਇਹ ਦੇਖ ਲਓ, ਪਿੱਛੇ ਜੇ ਕੀ ਹੁਣ ਤਾਜ਼ੀ ਤੁਹਾਨੂੰ ਇੱਕ ਮਿਸਾਲ ਦਿੰਦਾ, ਨੋਕੀਆ ਕੰਪਨੀ ਸੀ, ਕਿਸੇ ਟਾਈਮ ਨੋਕੀਆ ਦੀ ਤੂਤੀ ਬੋਲਦੀ ਸੀ, ਨੋਕੀਆ ਤੋਂ ਇਲਾਵਾ ਕੋਈ ਫੋਨ ਨਹੀਂ। ਨੋਕੀਆ ਨੇ ਸਮੇਂ ਦੇ ਨਾਲ ਆਪਣੇ ਆਪ ਨੂੰ ਚੇਂਜ ਨਹੀਂ ਕੀਤਾ, ਅੱਜ ਉਹਨਾਂ ਦੀ ਕੰਪਨੀ ਬਿਲਕੁਲ ਖਤਮ ਹੋ ਚੁੱਕੀ ਹੈ। ਸੋ ਇਸ ਕਰਕੇ ਸਮੇਂ ਦੇ ਨਾਲ ਟੈਕਨੋਲੋਜੀ ਨੂੰ ਚੇਂਜ ਕਰਨਾ ਪਵੇਗਾ। ਜੇਕਰ ਤੁਸੀਂ ਸੰਸਾਰਕ ਤਰੱਕੀ ਚਾਹੁੰਦੇ ਹੋ, ਤੁਹਾਨੂੰ ਸਮੇਂ ਦੇ ਨਾਲ ਨਾਲ ਨਵੀਂ ਟੈਕਨੋਲੋਜੀ ਨੂੰ ਫੜਨਾ ਪਊਗਾ ਤੇ ਉਹਦੇ ਮੁਤਾਬਕ ਆਪਣੇ ਆਪ ਨੂੰ ਢਾਲਣਾ ਪਊਗਾ, ਤੇ ਤੁਸੀਂ ਗਰੋਥ ਕਰ ਸਕਦੇ ਹੋ, ਤੁਸੀਂ ਤਰੱਕੀ ਕਰ ਸਕਦੇ ਹੋ ਤੇ ਸੋਹਣੇ ਪੈਸੇ ਕਮਾ ਸਕਦੇ ਹੋ। ਸੋ ਇਹਨਾਂ ਵਹਿਮਾਂ ਚੋਂ ਨਿਕਲਣਾ ਚਾਹੀਦਾ ਜੀ।
ਵਾਸਤੂ ਸਾਡੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਬਦਲਦਾ ਹੈ?
ਵਾਸਤੂ ਤਾਂ ਸਾਡੀ ਜ਼ਿੰਦਗੀ ਨੂੰ ਕਿਸੇ ਤਰੀਕੇ ਨਾਲ ਬਦਲਦਾ ਨਹੀਂ। ਜਿਹੜੇ ਵਾਸਤੂ ਦਾ ਕੰਮ ਕਰ ਰਹੇ ਨੇ, ਉਹ ਸਾਡਾ ਸ਼ੋਸ਼ਣ ਕਰਕੇ, ਡਰ ਕਰਕੇ ਸਾਡੇ ਅੰਦਰ ਸਾਡੀ ਜ਼ਿੰਦਗੀ ਨੂੰ ਨਰਕ ਬਣਾ ਦਿੰਦੇ ਨੇ। ਇਦਾਂ ਬਦਲੀ ਜਾਂਦੀ ਹੈ, ਅਸੀਂ ਬਿਮਾਰੀਆਂ ਵਿੱਚ ਪੈ ਜਾਂਦੇ, ਕਿਉਂਕਿ ਡਰ ਇੱਕ ਐਸੀ ਚੀਜ਼ ਹੈ ਕਿ ਸਾਨੂੰ ਸਹਿਜ ਸੁਭਾਅ ਬਿਮਾਰੀਆਂ ਵੱਲ ਖਿੱਚ ਕੇ ਲੈ ਜਾਂਦਾ ਹੈ। ਸੋ ਇਸ ਕਰਕੇ ਜਿਹੜਾ ਵਾਸਤੂ ਦੇ ਵਹਿਮਾਂ ਭਰਮਾਂ ਚੋਂ ਉੱਚੇ ਉੱਠੋ, ਕੁਛ ਨਹੀਂ, ਤੁਹਾਡਾ ਘਰ ਜਿਵੇਂ ਬਣਿਆ ਤੁਹਾਨੂੰ ਐਂ ਲੱਗਦਾ, ਤੁਸੀਂ ਮੇਰੇ ਕੋਲੇ ਆਓ, ਮੈਂ ਕਹਿੰਦਾ ਸਵਾਲ ਹੀ ਨਹੀਂ ਪੈਦਾ ਤੁਹਾਡਾ ਕੋਈ ਨੁਕਸਾਨ ਹੋਣ ਦੇ ਦੀਆਂ ਜੀ। ਸੋ ਇਸ ਕਰਕੇ ਤੁਸੀਂ ਇਹ ਵਾਸਤੂ ਦੇ ਚੱਕਰਾਂ ਚੋਂ ਨਿਕਲੋ ਭਾਈ।
ਜਿਵੇਂ ਕਿ ਤੁਸੀਂ ਦੇਖਦੇ ਹੀ ਹੋ ਕਿ ਅੱਜ ਕੱਲ੍ਹ ਲੋਕ ਆਪਣੇ ਘਰਾਂ ਦੇ ਵਿੱਚ ਪੱਥਰ ਰੱਖਦੇ ਹਨ, ਕਿ ਉਸ ਦੇ ਪਿੱਛੇ ਦੀ ਕੀ ਸੱਚਾਈ ਹੈ? ਤੁਸੀਂ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਲੋਕ ਅੱਜ ਦੇ ਸਮੇਂ 'ਚ ਘਰਾਂ 'ਚ ਪੱਥਰ ਰੱਖਦੇ ਨੇ ਨਾ, ਕੁਝ ਲੋਕ ਸਾਨੂੰ ਆਪਣਾ ਜ਼ਿਆਦਾ ਸਿਆਣੇ ਲੋਕ ਨੇ ਉਹ, ਉਹਨਾਂ ਨੂੰ ਪਤਾ ਕਿ ਲੋਕ ਅੱਜ ਕੱਲ੍ਹ ਖਰਚਿਆਂ ਨੂੰ ਬਹੁਤ ਵਧਾ ਚੁੱਕੇ ਨੇ। ਵਧਾਉਣ ਕਰਕੇ ਜਿਵੇਂ ਪੁਰਾਣੇ ਸਮਿਆਂ 'ਚ ਤੁਸੀਂ ਕਹਿ ਲਓ ਇੱਕ ਫੋਨ ਦੇ ਨਾਲ ਸਾਰਾ ਪਰਿਵਾਰ ਚੱਲ ਜਾਂਦਾ ਸੀ, ਪਰ ਅੱਜ ਜੇ ਘਰ ਦੇ ਵਿੱਚ 10 ਜੀ ਹੈ ਤਾਂ 10 ਫੋਨ ਚਾਹੀਦੇ। 10 ਫੋਨਾਂ ਦੇ ਵਿੱਚ ਹਰ ਬੰਦਾ ਦੋ ਦੋ ਤਿੰਨ ਤਿੰਨ ਨੰਬਰ ਵੀ ਰੱਖੀ ਫਿਰਦਾ, ਇੱਕ ਇੱਕ ਬੰਦਾ। ਤੁਸੀਂ ਹਿਸਾਬ ਲਾਓ ਕਿ ਉਸ ਨੇ ਆਪਣਾ 30 ਗੁਣਾ ਖਰਚਾ ਵਧਾ ਚੁੱਕਿਆ ਹੈ। ਜੇ 10 ਫੋਨ ਨੇ, ਤਿੰਨ ਤਿੰਨ ਨੰਬਰ ਲਈ ਫਿਰਦਾ, ਤੁਸੀਂ ਘੱਟੋ ਘੱਟ ਇੱਕ ਦੀ ਵੀ ਅਸੀਂ ਲਾਈਏ ਤਾਂ ਤੁਸੀਂ 300-350 ਰੁਪਈਆ ਹਰ ਮਹੀਨੇ ਦਾ ਇੱਕ ਦਾ ਪੈਂਦਾ ਜੀ।
ਤੁਸੀਂ 30 ਦਾ ਲਾ ਲਓ ਜੀ, ਕੀ ਪੈ ਗਿਆ? ਤੇ ਉਹ ਬੰਦਿਆਂ ਨੇ ਬਿਨਾਂ ਕੰਮ ਤੋਂ ਖਰਚ ਵਧਾਏ ਨੇ, ਉਹ ਟੈਨਸ਼ਨਾਂ ਦੇ ਵਿੱਚ ਰਹਿੰਦੇ ਨੇ, ਕਿਉਂਕਿ ਖਰਚੇ ਅਸੀਂ ਵਧਾ ਲੈਂਦੇ ਹਾਂ ਤੇ ਉਦੋਂ ਬਾਅਦ 'ਚ ਸਾਡੇ ਕੋਲ ਇਨਕਮ ਅਸੀਂ ਵਧਾ ਨਹੀਂ ਰਹੇ। ਇਨਕਮ ਨਾ ਵਧਾਉਣ ਕਰਕੇ, ਜਿਹੜੇ ਖਰਚੇ ਸਾਡੇ ਵੱਧ ਹੋਣ ਕਰਕੇ ਅਸੀਂ ਪਰੇਸ਼ਾਨੀ 'ਚ ਚਲੇ ਜਾਂਦੇ ਹਾਂ। ਉਹਨਾਂ ਲੋਕਾਂ ਨੂੰ ਪਤਾ ਹੈ ਕਿ ਉਹ ਲੋਕ ਸਾਡੇ ਨਾਲੋਂ ਜ਼ਿਆਦਾ ਚੁਸਤ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਟੈਨਸ਼ਨ ਦੇ ਵਿੱਚ ਹੈ, ਤੇ ਉਹ ਤੁਹਾਨੂੰ ਵਹਿਮਾਂ ਦੇ ਵਿੱਚ ਪਾ ਕੇ ਉਹ ਕਹਿੰਦੇ ਜੀ ਫਲਾਣਾ ਸਟੋਨ ਰੱਖ ਲਓ, ਫਲਾਣੀ ਚੀਜ਼ ਪੈਸੇ ਨੂੰ ਖਿੱਚਦੀ ਆ। ਜੇ ਭਾਈ ਇਦਾਂ ਖਿੱਚਦੀ ਤਾਂ ਜਿਹੜੇ ਪਹਾੜਾਂ ਤੋਂ ਉਹ ਆਏ ਆ ਤਾਂ ਉੱਥੇ ਤਾਂ ਪੈਸਾ ਹੀ ਵਰਕ ਰਿਹਾ ਹੋਊਗਾ। ਸੋ ਪੈਸਾ ਵਰਸ ਨਹੀਂ ਰਿਹਾ ਇਸ ਤਰੀਕੇ। ਅਸੀਂ ਲੋਕ ਉਹਨਾਂ ਵਹਿਮਾਂ ਭਰਮਾਂ ਚ ਉਲਝੇ ਹੋਏ, ਨਾ ਕਿ ਉਹ ਪੱਥਰ ਦੇ ਦੁਆਰਾ ਉਹ ਰੱਖਣ ਦੇ ਨਾਲ ਕੋਈ ਪੈਸਾ ਖਿੱਚਿਆ। ਪੈਸਾ ਤੁਹਾਡੀ ਸੋਚ ਤੇ ਤੁਹਾਡੀ ਨਵੀਂ ਟੈਕਨੋਲੋਜੀ ਨੂੰ ਅਡਾਪਟ ਕਰਨ ਦੇ ਉੱਤੇ ਆ। ਜਦੋਂ ਤੁਸੀਂ ਆਪਣੀ ਡਿਊਟੀ ਨੂੰ ਪੂਰਾ ਬਾਖੂਬੀ ਨਿਭਾ ਰਹੇ ਹੋ, ਇੱਕ ਤੁਸੀਂ ਫੈਕਟਰੀ ਜਾਂ ਇੰਡਸਟਰੀ ਲਾ ਬਹਿੰਦੇ ਹੋ, ਇੰਡਸਟਰੀ 'ਚ ਤੁਸੀਂ 2-2 ਵਜੇ ਤੱਕ ਜਾਣਾ ਨਹੀਂ। ਜੇ ਤਾਂ ਤੁਸੀਂ ਆਪਣੀ ਡਿਊਟੀ ਨੂੰ ਸਾਂਭ ਰਹੇ ਹੋ ਵੀ ਸਵੇਰੇ 8 ਵਜੇ ਲੇਬਰ ਦੇ ਆਉਣ ਤੋਂ ਪਹਿਲਾਂ ਤੁਸੀਂ ਉੱਥੇ ਜਾ ਕੇ ਬੈਠੇ ਹੋ, ਤਾਂ ਤੁਸੀਂ ਉਹਨਾਂ ਦੇ ਉੱਤੇ ਬੈਠ ਕੇ ਕੰਮ ਕਰਾ ਰਹੇ ਹੋ, ਤਾਂ ਤੁਹਾਡਾ ਕਾਰੋਬਾਰ ਨੈਚੁਰਲੀ ਹੀ ਤਰੱਕੀ ਦੇ ਵਿੱਚ ਜਾਏਗਾ। ਜੇ ਤੁਸੀਂ ਜਾ ਕੇ ਕੁਝ ਪੁੱਛਣਾ ਹੀ ਨਹੀਂ ਹੈ, ਆਪ ਹੀ ਨਹੀਂ ਜਾਣਾ, ਤੇ ਸਿਆਣਿਆਂ ਦੀ ਇੱਕ ਕਹਾਵਤ ਆ, ਉਲਟਾ ਬਾੜ ਖੇਤ ਨੂੰ ਖਾ ਜਾਂਦੀ ਹੈ। ਜਿਹੜੇ ਲੋਕ ਖੇਤ ਦੀ ਰਾਖੀ ਨਹੀਂ ਕਰਦੇ ਤਾਂ ਜਿਹੜੇ ਉਹ ਖੇਤ ਦੀ ਰਾਖੀ ਵਾਲੇ ਹੀ ਖੇਤ ਨੂੰ ਖਾ ਜਾਂਦੇ ਆ। ਸੋ ਇਸ ਕਰਕੇ ਸਾਨੂੰ ਇਹਨਾਂ ਪੱਥਰਾਂ 'ਚ ਨਹੀਂ ਹੈ, ਸਾਨੂੰ ਨਵੀਂ ਟੈਕਨੋਲੋਜੀ ਨੂੰ ਅਪਣਾਉਣਾ ਚਾਹੀਦਾ ਤੇ ਆਪਣੀ ਡਿਊਟੀ ਨੂੰ ਬਾਖੂਬੀ ਨਿਭਾਉਣਾ ਚਾਹੀਦਾ ਤੇ ਦਿਮਾਗ ਨੂੰ ਖੋਲ੍ਹ ਕੇ ਕੰਮ ਕਰਨਾ ਚਾਹੀਦਾ। ਸੋ ਇਸ ਕਰਕੇ ਇਹਨਾਂ ਦੇ ਵਿੱਚ ਐਸਾ ਕੁਝ ਨਹੀਂ ਹੈ। ਤਾਂ ਇਸ ਕਰਕੇ ਇਹਨਾਂ ਚੀਜ਼ਾਂ 'ਚ ਉੱਚੇ ਉੱਠਣਾ। ਤੁਸੀਂ ਜਿਹੜਾ ਸਮਾਂ ਦੀ ਉਹਨਾਂ ਨੇ ਤੁਹਾਨੂੰ ਪੱਥਰ ਵੇਚਣਾ ਜੀ, ਇਹ 5000 ਦਾ ਜੀ। ਹੁਣ ਤੁਸੀਂ ਦੇਖ ਲਓ, ਬਹੁਤ ਲੋਕ ਨਗ ਵੇਚਦੇ ਨੇ, ਨਗ 5 ਲੱਖ ਰੁਪਏ ਦਾ ਜੀ, ਆ ਇੰਨੇ ਲੱਖ ਰੁਪਏ ਦਾ ਜੀ, ਆਹ ਰਿੰਗ ਇੰਨੇ ਲੱਖ ਦੀ ਆ। ਸੋ ਇਸ ਕਰਕੇ ਜੇ ਇਹਨਾਂ ਚੀਜ਼ਾਂ ਦੇ ਵਿੱਚ ਹੀ ਸਭ ਕੁਝ ਹੁੰਦਾ ਤੇ ਅੱਜ ਸਾਰੇ ਸੰਸਾਰ, ਜਿਹੜਾ ਬੰਦਾ ਇੰਨੀਆਂ ਰੱਖੀ ਫਿਰਦਾ ਵਾ, ਜਿਹਦੇ ਕੋਲ ਇੰਨੇ ਜ਼ਿਆਦਾ ਸਟੋਨ ਪਏ ਨੇ, ਠੀਕ ਹੈ, ਤੇ ਉਹ ਬੰਦਾ ਤਾਂ ਫਿਰ ਖਰਬਾਂਪਤੀ ਹੋਵੇ। ਉਹ ਵਿਚਾਰਾ ਤੁਹਾਡੀਆਂ ਮਿੰਨਤਾਂ ਕਰ ਰਿਹਾ ਵੀ ਮੇਰੇ ਤੋਂ ਆਹ ਚੀਜ਼ ਖਰੀਦ ਲਓ, ਉਹ ਆਪਣੀ ਐਡ ਕਰ ਰਿਹਾ ਕਿਸੇ ਤਰੀਕੇ ਦੁਆਰਾ ਵੀ ਆਹ ਪਾਉਂਗੇ। ਉਹਨੂੰ ਪਤਾ ਹੈ ਕਿ ਵੀ ਜੇ ਇਹ ਤਾਂ ਮੇਰੇ ਕੋਲ ਵੀ ਪਿਆ ਤਾਂ ਪੈਸਾ ਤਾਂ ਖਿੱਚ ਹੀ ਨਹੀਂ ਰਿਹਾ। ਤੁਹਾਡੇ ਬਾਰ-ਬਾਰ ਮਨ ਦੇ ਵਿੱਚ ਇੱਕ ਵਿਚਾਰ ਪਾ ਰਿਹਾ ਵੀ ਇਹਦੇ ਦੁਆਰਾ ਆਹ ਕਰੋ, ਇਹਦੇ ਦੁਆਰਾ ਆਹ ਕਰੋ, ਇਹਦੇ ਨਾਲ ਆ ਜਾਓ। ਸੋ ਇਹੋ ਜਿਹਾ ਕੁਝ ਵੀ ਨਹੀਂ ਹੈ। ਪਰਮਾਤਮਾ ਨੇ ਤੁਹਾਨੂੰ ਜੋ ਦੇਣਾ ਦੇ ਕੇ ਭੇਜਿਆ ਤੇ ਤੁਸੀਂ ਆਪਣੇ ਮੁਕੱਦਰਾਂ ਨੂੰ, ਆਪਣੇ ਕਰਮਾਂ ਨੂੰ ਆਪ ਸਹੀ ਤਰੀਕੇ ਨਾਲ ਲਿਖੋ, ਆਪਣੀ ਬਿਹਤਰੀ ਲਈ ਆਪ ਸਭ ਕੁਝ ਕਰੋ। ਕਿਸੇ ਹੋਰ ਨੇ ਤੁਹਾਡਾ ਕੁਝ ਨਹੀਂ ਸਵਾਰਨਾ, ਤੁਸੀਂ ਆਪਣਾ ਆਪ ਹੀ ਸਵਾਰਨਾ। ਇਹਨਾਂ ਵਹਿਮਾਂ ਭਰਮਾਂ ਚੋਂ ਉੱਚੇ ਉੱਠੋ, ਪੱਥਰ ਦੇ ਵਿੱਚ ਕੁਝ ਨਹੀਂ ਐਸਾ ਹੈ।
ਪਰੰਤੂ ਅਸੀਂ ਇਹ ਵੀ ਦੇਖਦੇ ਹਾਂ ਕਿ ਕੁਝ ਲੋਕ ਐਸੇ ਵੀ ਹਨ ਜਿਨ੍ਹਾਂ ਦੇ ਜੋ ਪੱਥਰ ਰੱਖ ਕੇ ਵੀ ਉਹਨਾਂ ਦੀ ਜ਼ਿੰਦਗੀ ਬਹੁਤ ਉੱਚੇ ਪੱਧਰ ਤੇ ਚਲੀ ਜਾਂਦੀ ਹੈ, ਤਾਂ ਉਸ ਦੇ ਬਾਰੇ ਕੀ ਤੁਸੀਂ ਬੋਲਣਾ ਚਾਹੋਗੇ?
ਬੜੀ ਅੱਛੀ ਗੱਲ ਹੈ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ। ਹੁਣ ਇੱਕ ਇਨਸਾਨ ਨੂੰ ਅਸੀਂ ਬਾਰ-ਬਾਰ ਇੱਕ ਚੀਜ਼ ਕਹਿ ਰਹੇ ਹਾਂ ਵੀ ਤੂੰ ਆਹ ਚੀਜ਼ ਰੱਖ ਲਾ, ਤੂੰ ਆਹ ਚੀਜ਼ ਰੱਖ ਲੈ, ਇਹਦੇ ਨਾਲ ਉਹਦੇ ਦੁਆਰਾ ਮਨ 'ਚ ਵਿਚਾਰ ਜਾਂਦਾ। ਚਲੋ ਮੈਂ ਤੁਹਾਨੂੰ ਇਹ ਤੋਂ ਪਹਿਲਾਂ ਇੱਕ ਹੋਰ ਤੁਹਾਨੂੰ ਸਾਖੀ ਸੁਣਾਉਣਾ। ਕਿਸੇ ਸੰਤ ਕੋਲ ਕੋਈ ਇਨਸਾਨ ਜਾਂਦਾ, ਉਹ ਕਹਿੰਦਾ ਜੀ ਇਸ ਇਨਸਾਨ ਨੂੰ ਆ ਬਿਮਾਰੀ ਹੈ ਤੇ ਤੁਸੀਂ ਕੋਈ ਇਹਦੇ ਤੇ ਹੱਥ ਹੌਲਾ ਕਰ ਦਿਓ ਜਾਂ ਇਹਨੂੰ ਕੋਈ ਐਸੀ ਚੀਜ਼ ਦੇ ਦਿਓ ਵੀ ਤੁਹਾਡੇ ਦੇਣ ਨਾਲ ਇਹ ਠੀਕ ਹੋ ਜਾਣਾ। ਉਹ ਬੜੇ ਸੰਤ ਬੜੀ ਸਮਾਰ ਕੇ ਉੱਠਦਾ, ਉੱਥੇ ਗਮਲੇ ਚੋਂ ਇੱਕ ਮਿੱਟੀ ਚੱਕਦਾ, ਚੂੰਡੀ ਭਰ ਕੇ ਦੇ ਦਿੰਦਾ, ਕਹਿੰਦਾ ਬੇਟਾ ਵੀ ਆਹ ਲੈ ਲਾ, ਇਹਦੇ ਨਾਲ ਠੀਕ ਹੋ ਜਾਏਗਾ। ਔਰ ਉਹ ਚੂੰਡੀ ਨਾਲ ਠੀਕ ਵੀ ਹੋ ਜਾਂਦਾ। ਉਹ ਕਹਿੰਦਾ ਵੀ ਇਹ ਤਾਂ ਬਾਬੇ ਦੀ ਬੜੀ ਕਰਾਮਾਤ ਆ। ਬਾਬਾ ਜੀ ਦੀ ਕਰਾਮਾਤ ਨਹੀਂ ਹੈ। ਤੁਸੀਂ ਮੈਡੀਕਲ ਸਾਇੰਸ ਵਿੱਚ ਇੱਕ ਬੜੀ ਵੱਡੀ ਪਿੱਛੇ ਜਿਹੇ ਰਿਸਰਚ ਹੋਈ, 100 ਪੇਸ਼ੈਂਟ ਨੂੰ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ। 100 ਪੇਸ਼ੈਂਟ ਨੂੰ ਇੱਕੋ ਹੀ ਬਿਮਾਰੀ ਸੀ। 50 ਪੇਸ਼ੈਂਟਾਂ ਨੂੰ ਉਹ ਦਵਾਈ ਦਿੱਤੀ ਗਈ ਜਿਹੜੀ ਬਣਦੀ ਸੀ, 50 ਨੂੰ ਮਿੱਠੀਆਂ ਗੋਲੀਆਂ ਦਿੱਤੀਆਂ ਗਈਆਂ। 50 ਚੋਂ 48 ਬੰਦੇ ਜਿਹੜੀਆਂ ਮਿੱਠੀਆਂ ਗੋਲੀਆਂ ਵਾਲੇ ਠੀਕ ਹੋਏ, 48 ਹੀ ਬੰਦੇ ਜਿਹੜੀ ਦਵਾਈ ਵਾਲੇ ਠੀਕ ਹੋਏ। ਕਹਿਣ ਤੋਂ ਭਾਵ ਕੀ ਆ, ਇੱਕ ਮਨ ਦੇ ਦੁਆਰਾ ਬਾਰ-ਬਾਰ ਦਵਾਈ ਦੇਣ ਦੇ ਨਾਲ ਸਾਡੇ ਮਨ ਦੇ ਵਿੱਚ ਵਿਚਾਰ ਜਾਂਦਾ ਕਿ ਮੈਂ ਠੀਕ ਹੋ ਰਿਹਾ, ਮੈਂ ਠੀਕ ਹੋ ਰਿਹਾ। ਇਸੇ ਤਰ੍ਹਾਂ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉਹ ਪੱਥਰ ਦੇ ਨਾਲ ਉਸ ਬੰਦੇ ਦੀ ਜ਼ਿੰਦਗੀ ਚੇਂਜ ਹੋ ਗਈ, ਉਹਦੇ ਮਨ ਦੇ ਵਿੱਚ ਬਾਰ-ਬਾਰ ਇੱਕ ਵਿਚਾਰ ਜਾਂਦਾ ਕਿ ਸ਼ਾਇਦ ਮੈਂ ਇਹ ਰੱਖ ਕੇ ਮੈਂ ਠੀਕ ਹੋ ਜਾਊਂਗਾ, ਇਹ ਰੱਖ ਕੇ ਮੈਂ ਠੀਕ ਹੋ ਜਾਊਂਗਾ। ਉਹਦੇ ਨਾਲ ਕੋਈ ਪ੍ਰੋਪਰ ਠੀਕ ਨਹੀਂ ਹੁੰਦਾ। ਹਾਂ, ਉਹਦੇ ਨਾਲ ਰੱਖਣ ਨਾਲ ਕੁਝ ਫਾਇਦਾ ਜ਼ਰੂਰ ਹੁੰਦਾ, ਉਹਨੂੰ ਐਂ ਲੱਗੇਗਾ ਵੀ ਹਾਂ ਮੈਂ ਲਿਆਇਆ ਤੇ ਹੁਣ ਮੇਰਾ ਜੀਵਨ ਚੇਂਜ ਹੋ ਜਾਏਗਾ। ਬੇਟਾ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਉਹਨੂੰ ਪੈਂਦਾ, ਪਰ ਇਹ ਚੀਜ਼ਾਂ ਦੇ ਵਿੱਚ ਸਾਨੂੰ ਨਹੀਂ ਉਲਝਣਾ ਚਾਹੀਦਾ। ਇਹ ਸਹੀ ਮਾਇਨੇ 'ਚ ਗਲਤ ਸਿਸਟਮ ਤੇ ਸਾਨੂੰ ਇਹਨਾਂ ਚੀਜ਼ਾਂ 'ਚੋਂ ਉੱਠ ਕੇ ਸਹੀ ਮਾਲਕ ਦੀ ਭਗਤੀ ਵੱਲ ਜਾਣਾ ਚਾਹੀਦਾ।